ਮਾੜੀ ਜਿੰਦਾਬਾਦ ਹੈ। ਠੀਕ ਹੈ, ਚਲੋ ਆ ਜਾਓ, ਆ ਜਾਓ, ਦੇਖੀਏ ਮਾੜਾ ਜਿਹਾ। ਅੱਛਾ, ਇਹ ਪਚਵੰਜਾ ਐਮ ਐਮ ਦੀ ਤੇ ਉੱਪਰ ਆ ਰਹੀ ਹੈ ਜਾਂ ਨਹੀਂ ਅਜੇ?
ਜੀ ਸਰ, ਕੰਪੈਕਟ।
ਵਾਹ ਵਾਹ, ਠੀਕ ਹੋ ਜੀ?
ਮੈਂ ਬੜੀ ਕਿਰਪਾ।
ਕੀ ਹਾਲ?
ਤੁਹਾਡਾ ਇੰਤਜ਼ਾਰ ਹੈ।
ਨਹੀਂ, ਸ਼ੁਕਰੀਆ। ਕਿੱਦਾਂ ਭਾਜੀ? ਮੈਂ ਅੱਜ ਬਲਸੂਏ ਜਾ ਕੇ ਆਇਆ।
ਅੱਛਾ ਜੀ।
ਤੇ ਮੈਨੂੰ ਤਾਂ ਪਤਾ ਹੀ ਨਹੀਂ ਉਹ ਮੁੰਡੇ ਦਾ ਵਿਆਹ ਹੋਇਆ।
ਹਾਂਜੀ ਹਾਂਜੀ, ਕੱਲ੍ਹ ਹੋਇਆ।
ਲੇਖਰਾ ਦੇ ਬੇਟੇ ਦਾ।
ਤੁਹਾਡੇ ਲਾਗੇ ਕੀਤਾ ਹੈ।
ਆਹੋ ਆਹੋ।
ਪਵਨ ਗਏ ਰਹੇ।
ਹਾਂ, ਇਹਨਾਂ ਦੀ ਬਹੁਤ ਉੱਥੇ ਮਤਲਬ ਅ, ਇੱਜ਼ਤ ਕਰਦੇ ਇਹਨਾਂ ਦੀ, ਰਿਸਪੈਕਟ ਕਰਦੇ।
ਗਏ ਘਰ? ਗਏ ਦੇ ਤਾਂ?
ਹਾਂ, ਮੈਂ ਜਾ ਕੇ ਆਇਆ, ਹਾਂ, ਮਿਲ ਕੇ ਆਇਆ ਬੱਚਿਆਂ ਨੂੰ। ਇਹ ਫਿਰ ਪਚਵੰਜਾ ਐਮ ਐਮ?
ਜੀ ਸਰ।
ਓਕੇ, ਸਤਿ ਸ਼੍ਰੀ ਅਕਾਲ, ਠੀਕ ਹੋ? ਤੇ ਇਹਦੇ ਉੱਤੇ ਕੀ- ਉਹ ਉਹ- ਉਹ ਕਿੰਨੀ ਪੈਣੀ ਹੈ ਦੂਜੀ?
ਉਹ ਤੀਹ ਐਮ ਐਮ ਹੋਰ।
ਤੀਹ ਐਮ ਐਮ ਹੋਰ।
ਹੋਰ ਪੈਣੀ ਹੈ।
ਓਕੇ, ਤੁਸੀਂ ਤੇ ਫਿਰ ਇਹ ਬਣਾ ਕਰ ਦੇਣਾ ਕੰਪਲੀਟ?
ਹਾਂਜੀ ਹਾਂਜੀ, ਇਹਦੀ ਸਪੀਡ ਠੀਕ ਹੈ ਇਹਨਾਂ ਦੀ ਨਾ ਸਰ, ਥੋੜੀ ਜਿਹੀ ਪ੍ਰੋਬਲਮ ਆ ਰਹੀ ਹੈ।
ਸਾਹ ਜੀ, ਠੀਕ ਹੋ? ਹੁਣ ਤੁਹਾਡਾ ਘੱਟਾ ਘੁੱਟਾ ਬੰਦ ਕਰ ਦੇਣਾ ਹੈ। ਚਲੋ।
ਮੰਤਰੀ ਸਾਹਿਬ, ਇਹ ਨਾ ਸਾਡੀ ਡਿਮਾਂਡ ਆ ਕਿ ਸਕੂਲ ਦੇ ਲਾਗੇ ਇੱਕ ਸਪੀਡ ਬ੍ਰੇਕਰ ਹੋਣਾ ਚਾਹੀਦਾ ਜੀ।
ਦੂਜਾ ਲਵਾ ਦਿਆਂਗੇ ਨਾ ਰਜਿੰਦਰ।
ਹਾਂਜੀ।
ਸਪੀਡ ਬ੍ਰੇਕਰ ਦੂਜਾ ਲਵਾ ਦਿਓ।
ਇੱਕ ਜਿੱਥੋਂ ਪਰਲਾ ਸਕੂਲ ਗੇਟ ਆ ਤੇ ਇੱਕ
ਕੀ ਹਾਲ ਜੀ? ਆ ਜਾਓ ਯਾਰ, ਮੈਂ ਤੁਹਾਨੂੰ ਮਿਲ ਲਿਆ ਆਇਆ। ਠੀਕ ਹੋ?
ਦੋ ਦੋ ਚਾਹੀਦੇ ਆ ਜੀ।
ਅ, ਦੂਜਾ ਲਵਾ ਦਿਓ ਰਜਿੰਦਰ।
ਕੋਈ ਗੱਲ ਨਹੀਂ ਸਰ। ਹਾਂਜੀ ਹਾਂਜੀ ਸਰ।
ਦੂਜਾ ਲਵਾ ਦਿਓ ਹੈ। ਹਾਂ, ਕਿਉਂਕਿ ਇੱਕ ਅ, ਇੱਕ ਨਾ ਸੁਪਰੀਮ ਕੋਰਟ ਦਾ ਆਰਡਰ, ਤੁਸੀਂ ਦੂਜੇ ਨਹੀਂ ਬਣਾ ਸਕਦੇ ਹੋ। ਕੀ ਬਣਾ ਲੈਂਦੇ ਹੋ?
ਨਹੀਂ ਸਰ, ਨਹੀਂ ਬਣਾ ਸਕਦੇ। ਪਲਾਨ ਪਲਾਨ ਰੋਡ ਤੇ ਉੱਤੇ ਨਹੀਂ ਬਣਾ ਸਕਦੇ।
ਨਹੀਂ ਬਣਾ ਸਕਦੇ ਨਾ, ਨਾ, ਲੇਕਿਨ ਉਹ ਦੂਜੇ ਲਾ ਦਿਓ,
ਪਲਾਸਟਿਕ ਦੇ
ਦੂਜੇ ਹੀ ਲਾ ਦਾਂਗੇ, ਕੋਈ ਨਹੀਂ,
ਹੈਨਾ?
ਪਲਾਸਟਿਕ
ਹਾਂ, ਕੋਈ, ਕਿਉਂਕਿ ਬੱਚੇ ਆ ਨਾ,
ਇੰਡੀਕੇਟਿਵ ਲਾ ਦਾਂਗੇ ਸਰ।
ਦੋ ਦੋ ਇੱਧਰ ਲੱਗ ਜਾਣ ਜੀ, ਦੋ ਅੱਗੇ ਲੱਗ ਜਾਣ।
ਜਿੱਥੇ ਜਿੱਥੇ ਲਵਾਉਣੇ ਹੋਣਗੇ।
ਕੋਈ ਗੱਲ ਨਹੀਂ।
ਸਤਿ ਸ਼੍ਰੀ ਅਕਾਲ, ਠੀਕ ਹੋ ਜੀ?
ਹਾਂ, ਕੰਟਰੈਕਟਰ।
ਹੋਰ? ਹਾਂ, ਮੈਂ ਪਛਾਣ ਲਿਆ, ਪਛਾਣ ਲਿਆ, ਪਛਾਣ ਲਿਆ। ਚਲੋ, ਬਸ ਇਹ ਆ ਵੀ ਕੁਆਲਿਟੀ ਵਧੀਆ ਰੱਖਿਓ ਨਾ, ਲੋਕ ਤੁਹਾਨੂੰ ਯਾਦ ਰੱਖਣ ਵੀ ਬੰਦਾ ਚੈੱਕ।
ਮੰਤਰੀ ਸਾਹਿਬ, ਇਹ ਗੰਦ ਗੰਦ ਨਿਕਲ ਗਿਆ ਜੀ ਸਾਡੇ ਇਲਾਕੇ ਦਾ।
ਨਹੀਂ, ਕੋਈ ਨਹੀਂ।
ਛਿਆਲੀ ਸੰਤਾਲੀ ਸਾਲ ਉਮਰ ਹੋ ਗਈ ਹੈ ਮੇਰੀ, ਮੈਂ ਅਜੇ ਤੱਕ ਸੜਕ ਬਣਦੀ ਨਹੀਂ ਦਿਖੀ ਆਪਣੀ ਜੀ, ਪਹਿਲੀ ਵਾਰੀ ਹੈ।
ਅਗਰ ਦੋ ਸਪੀਡ ਸਪੀਡ ਪੱਕੇ ਲਵਾ ਦੇ ਸਰ।
ਠੀਕ ਹੋ ਗਿਆ ਜੀ। ਹਾਂ।
ਮੈਂ ਬਹੁਤ ਸ਼ਾਂਤ ਹੋਇਆ, ਬਹੁਤ ਸ਼ਾਂਤ ਹੋਇਆ। ਅਸੀਂ ਐਮ ਐਲ ਸਾਹਿਬ ਬੋਲਿਆ ਸੀ ਤੁਸੀਂ ਇਹ ਕੰਮ ਕਰਨਾ ਜੀ, ਤਰੇ ਫਿਰ ਜਾ ਮਾਰੇ ਇਹਨਾਂ ਨੇ।
ਨਹੀਂ, ਇਹ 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 ਅਸਲ 'ਚ ਤੁਹਾਡੀਆਂ ਵੋਟਾਂ ਦਾ ਫਲ ਹੈ।
ਤੀਹ ਚਾਲੀ ਸਾਲਾਂ ਬਾਅਦ। ਹਾਂ।
ਇਹ ਫਲ ਤੁਹਾਡਾ ਹੀ ਹੈ। ਤੁਸੀਂ ਬੂਟਾ ਲਾਇਆ ਤੇ ਉਹ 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 ਮਤਲਬ ਫਲ ਲੱਗਾ ਦੇਣ। ਸੋ ਤੁਹਾਨੂੰ ਤੁਹਾਨੂੰ ਸਿਹਰਾ ਜਾਂਦਾ, ਸਭ ਨੂੰ, ਲੋਕਾਂ ਨੂੰ ਜਾਂਦਾ ਹੈ ਨਾ, ਜਾਂ ਫਿਰ ਮਾਨ ਸਾਹਿਬ ਨੂੰ। ਸਹੀ ਗੱਲ ਹੈ। ਠੀਕ ਹੈ। ਤੇ ਇਹ ਪਰ ਸ਼ੁਰੂ ਕਿੱਥੋਂ ਕੀਤੀ ਹੈ? ਸ਼ੁਰੂ ਕਿੱਥੋਂ ਕੀਤੀ ਹੈ?
ਸ਼ੁਰੂ ਸਰ ਉਹ ਸੰਨੀ ਤੋਂ।
ਸਨੀ ਟੋਲੇ ਤੋਂ।
ਜੀ।
ਓਕੇ, ਤੇ ਪਿੱਛੇ?
ਪਿੱਛੇ ਜੇ ਕਰਨਾ ਉਹ ਮਟੀਰੀਅਲ ਅਜੇ ਹੋਰ ਪਾਣਾ। ਇੱਕ ਵਾਰੀ ਇਹ ਮਤਲਬ ਕਵਰ ਹੋ ਜੇ ਨਾ ਇੱਥੇ ਤੱਕ, ਫਿਰ ਪਿੱਛੋਂ ਵੀ ਕਵਰ ਕਰ ਦੇਣਾ।
ਨਹੀਂ, ਅ, ਪਿੱਛੇ ਆਹ ਮਟੀਰੀਅਲ ਪੈਣਾ ਹੋਰ?
ਹਾਂਜੀ ਹਾਂਜੀ ਹਾਂਜੀ, ਵੈਟ ਮਿਕਸ ਪੈਣਾ ਜੀ, ਉਸ ਹੋਰ ਪਾਵਾਂਗੇ, ਉਹਨੂੰ ਚੱਕਣਾ ਜੀ।
ਅੱਛਾ ਅੱਛਾ ਅੱਛਾ, ਠੀਕ। ਇਹ ਸੰਨੀ ਟੋਲੇ ਤੋਂ ਲਾ ਕੇ ਤੇ ਕਿ- ਕਿੱਥੋਂ ਤੱਕ ਹੈ ਪੁਲ? ਨਹੀਂ, ਰੋਡ ਤੱਕ ਹੋ ਗਿਆ ਸਾਰਾ?
ਗਰੋਟੇ ਤੱਕ ਸਾਰਾ ਹੀ ਕਰਨਾ? ਨਹੀਂ ਨਹੀਂ, ਅਜੇ ਤਾਂ ਅਜੇ ਤਾਂ ਸ਼ੁਰੂ ਹੀ ਕੀਤਾ, ਲੁੱਕ ਸ਼ੁਰੂ ਕਰਤੀ ਹੈ।
ਨਹੀਂ ਨਹੀਂ, ਮੈਂ ਥੱਲੇ ਉਹ ਬੈੱਡ ਬਣ ਗਿਆ।
ਹਾਂਜੀ ਹਾਂਜੀ ਹਾਂਜੀ, ਬੈੱਡ ਬਣ ਗਿਆ।
ਅੱਛਾ, ਇੱਕ ਜਿਹੜਾ ਉਹ ਉੱਥੇ ਆਰ ਸੀ ਸੀ ਬਣਿਆ ਹੋਇਆ
ਅ
ਗਰੋਟੇ, ਉਹਨੂੰ ਉਹਨੂੰ ਕਿੱਦਾਂ ਕਰਨਾ?
ਹਾਂਜੀ ਹਾਂਜੀ, ਉਹਦੇ ਉੱਪਰ ਹੀ ਪਾ ਦਾਂਗੇ, ਉਹਦੇ ਉੱਪਰ ਪਾ ਕੇ ਉਹਨੂੰ ਅ, ਵੱਡੇ 'ਚ ਪਾ ਦੇਣਾ।
ਲੋਕ
ਉਹਦੇ ਉੱਪਰ ਹੀ ਪਾ ਦੇਣੀ, ਉਹਦੇ ਉੱਪਰ ਹੀ ਪਾ ਦੇਣਾ, ਉਹਦੇ ਉੱਪਰ ਵਧੀਆ ਉੱਤੇ ਮਾਰਕਿੰਗ ਕਰਕੇ ਖੁੱਲਾ ਅੱਡਾ ਕਰ ਦੇਣਾ।
ਹੈਂ? ਨਹੀਂ, ਪਰ ਉਹ ਅ, ਆਪਣਾ ਖੜ ਜਾਏਗਾ ਉਹਦੇ ਉੱਤੇ?
ਹਾਂਜੀ ਹਾਂਜੀ ਹਾਂਜੀ, ਖੜ ਜਾਏਗਾ, ਖੜ ਜਾਏਗਾ, ਖੜ ਜਾਏਗਾ।
ਅੱਛਾ, ਦੇਖ ਲਿਓ। ਅੱਛਾ ਅੱਛਾ ਅੱਛਾ। ਇਹਨਾਂ ਦਾ ਕੰਮ ਜੇ ਵਧੀਆ ਹੋਇਆ ਤਾਂ ਇਹਨਾਂ ਨੂੰ ਇੱਥੇ ਰੱਖਣਾ, ਭੋਏ 'ਚ ਘੁਮਾ ਕੇ ਰੱਖਣਾ
ਉਹ ਵੀ ਹੈ, ਉਹ ਵੀ ਆ ਗਏ ਆ ਪੰਜ, ਉਹ ਵੀ ਆ ਜਾਂਦੇ ਹੌਲੀ ਹੌਲੀ।
ਹੈ।
ਉਹ ਜਿਹੜੇ ਭੇਜੇ ਆਪਾਂ ਪੰਜ, ਜੇ ਉਹ ਵੀ ਆ ਜਾਣ ਉਹਨਾਂ 'ਚ ਵੀ ਇਹਨਾਂ ਨੂੰ ਦੇ ਦਾਂਗੇ।
ਉਹ ਆ ਜਾਣੇ ਆ, ਉਹ ਆ ਜਾਣੇ ਆ, ਉਹ ਆ ਜਾਣੇ।
ਇੱਕ ਮਿੰਟ ਰੁਕਿਓ।
ਹਾਂਜੀ
ਕਹਿ ਮੰਤਰੀ ਇਹ ਰੋਡ ਰੋਡ ਕਹਿੰਦੇ, ਰੋਡ ਵੱਲੋਂ ਕੀ ਕਰਦੇ ਆ?
ਹਾਂਜੀ ਹਾਂਜੀ।
ਰੋਡ ਵੱਲੋਂ ਹੋ ਰੋਡ ਬੰਦ।
ਕਹਿ ਰਹੇ ਕਿ ਪੰਦਰਾਂ ਵੀਹ ਸਾਲ ਹੋ ਗਿਆ ਰੋਡ, ਯਾਨੀ ਕਿ ਹੈ ਹੀ ਨਹੀਂ ਇੱਥੇ, ਫਿਰ ਰੋਡ ਵੀ ਹੈਗਾ।
ਅੱਛਾ, ਹਾਂ ਹਾਂ।
ਵੀਹ ਸਾਲ ਤੋਂ ਪਹਿਲਾਂ ਜਿਹੜਾ ਪਤਾ ਲੱਗਦਾ ਸੀ ਵੀ ਰੋਡ ਹੈਗਾ, ਤੇ ਹੁਣ ਤਾਂ ਵੀਹ ਸਾਲ ਇਦਾਂ ਦੇ ਸੀ ਕਿ ਪਤਾ ਹੀ ਨਹੀਂ ਵੀ ਰੋਡ ਹੈ ਕਿੱਥੇ ਹੈ।
ਹੂੰ ਹੂੰ ਹੂੰ, ਠੀਕ।
ਤੇ ਬੜੇ ਖੁਸ਼ ਨਾਲ ਲੋਕੀ ਵੀ ਬੜੇ ਵਧੀਆ ਜਿਹੜਾ ਰੋਡ ਬਹੁਤ ਵਧੀਆ ਬਣ ਰਿਹਾ ਔਰ ਬਹੁਤ ਹੀ ਫਾਸਟ ਕੰਮ ਹੋਇਆ ਜੀ।
ਹੂੰ ਹੂੰ
ਸਭ ਤੋਂ ਵੱਡੀ ਗੱਲ ਹੈ ਕਿ ਇੰਨੀ ਜਲਦੀ ਕੰਮ ਅਜੇ ਤੱਕ ਅਸੀਂ ਕਿਤੇ ਵਾ- ਆ, ਬਹੁਤ ਫਾਸਟ ਕੰਮ ਹੋਇਆ।
ਕੰਮ ਫਾਸਟ ਹੋਇਆ, ਇਹ ਠੀਕ, ਇਹ ਠੀਕ।
ਠੇਕੇਦਾਰ ਨੂੰ ਵੀ ਇਹਦੇ ਚ ਅਸੀਂ ਸ਼ਾਬਾਸ਼ ਦਿੰਦੇ ਹਾਂ, ਬਹੁਤ ਵਧੀਆ ਕੰਮ।
ਵਾਹ, ਕਿਆ ਹੀ ਬਾਤ, ਕਿਆ ਹੀ ਬਾਤ। ਠੀਕ ਹੈ। ਇਹ ਦੇਖ ਲਿਓ ਤੁਸੀਂ ਜਿਹੜਾ ਨਾ ਕੀ ਕਹਿੰਦੇ ਆ, ਜਿਹੜਾ ਤੁਸੀਂ ਕਹਿ ਰਹੇ ਹੋ ਕੰਕਰੀਟ ਦੇ ਉੱਤੇ।
ਕੰਕਰੀਟ ਵਾਲੇ ਨਹੀਂ ਨਹੀਂ ਹੋ ਜਾਏਗਾ, ਉਹ ਟੈਕਨੀਕਲ ਐਡਵਾਈਜ਼ਰ ਤੋਂ ਅਸੀਂ ਕਰਾ ਲਏਗਾ।
ਅੱਛਾ, ਠੀਕ ਹੈ।
ਹਾਂ, ਹੋ ਜਾਏਗਾ ਵਧੀਆ, ਉਹਨੂੰ ਅੱਡੇ ਨੂੰ ਪੂਰਾ ਖੁੱਲਾ ਕਰਕੇ ਨਾ।
ਇਹ ਫਿਰ ਜਿਹੜੀ ਇਹ ਜਿੱਦਾਂ ਇਹ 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 ਤੇਰੇ ਨਾਲ ਥੋੜਾ ਜਿਹੀ ਨਜ਼ਰ ਆ ਰਹੀਆਂ,
ਨਹੀਂ ਨਹੀਂ, ਇਹ ਤਾਂ ਅਜੇ ਚੱਲਦਾ ਪਿਆ, ਰੋਲਿੰਗ ਹੁੰਦੀ ਆ ਅਜੇ।
ਅਜੇ ਹੋ ਰਹੇ ਹੈ ਨਾ, ਅਜੇ ਉਹ ਅ, ਠੀਕ ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਹਾਂ ਹਾਂ ਹਾਂ, ਅਠਾਰਾਂ ਫੁੱਟ ਤੁਹਾਡਾ ਇੱਥੇ ਆ ਜਾਣਾ।
ਜਿਹੜੇ ਲੋਕੀ ਖੜੇ ਆ ਨਾ, ਇਹ ਉਹਨਾਂ ਨੂੰ ਮਿਲੇਗਾ ਕੋਈ ਕਿ ਰੋਡ ਤੁਹਾਡਾ ਬਣਿਆ ਕਿੱਦਾਂ ਬਣੇਗਾ, ਜਾਓ ਜਾਓ ਮੁੰਡੇ।
ਹਾਂ ਹਾਂ ਹਾਂ, ਹਾਂਜੀ ਹਾਂਜੀ। ਕਿਵੇਂ ਵੀ ਮੁੰਡੇ ਹੋ? ਅਸੀਂ ਤੁਹਾਨੂੰ ਮਿਲਣ ਆਏ ਆ ਯਾਰ। ਹੈਂ, ਠੀਕ ਬਣ ਰਿਹਾ?
ਆ ਜਾ, ਆ ਜਾ, ਥੱਲੇ ਆ ਜਾਓ।
ਚਲੋ, ਕੀ ਹਾਲ ਜੀ? ਰਾਜੀ ਖੁਸ਼ੀ ਹੋ?
ਇਹਨੂੰ ਪੁੱਛ ਲਓ ਮੁੰਡੇ ਨੂੰ ਕਿੱਦਾਂ ਬਣਿਆ ਰੋਡ।
ਕਿਹੜਾ ਪਿੰਡ ਹੈ? ਹੈਂ ਵੈਨ ਸਾਹਿਬ, ਕਿਵੇਂ ਠੀਕ ਹੋ? ਠੀਕ ਬਣ ਗਿਆ ਰੋਡ? ਚਲੋ, ਗੱਲ ਇਹ ਆ ਵੀ ਇਹ ਕਾਫੀ ਦੇਰ ਦਾ ਹੈ ਨਾ। ਅਹ ਔਰ ਇਹ ਫਿਰ ਜਿਹੜਾ ਘਰੋਟੇ ਤੱਕ ਅਹ ਆਪਾਂ ਚਲੇ ਜਾਂਗੇ ਦਸ ਅੱਠ ਦਸ ਦਿਨ ਤੱਕ। ਹਾਂ, ਤਾਂ ਕੰਪਲੀਟ ਕਰ ਦਾਂਗੇ ਅਕਤੂਬਰ ਚ ਟੋਟਲ ਸਾਰਾ। ਓਕੇ, ਚਲੋ। ਕਿੱਦਾਂ, ਠੀਕ ਹੋ?
ਹਾਂਜੀ, ਵਧੀਆ ਜੀ। ਮੈਂ ਡੇਰੀ ਤੇ ਆਇਆ
ਹੈਂ?
ਰੋਡ ਜੈਮਲ ਸਿੰਘ ਆਏ ਨੇ।
ਹਾਂ ਹਾਂ ਹਾਂ।
ਠੀਕ ਹੋ ਗਿਆ, ਗੰਦ ਨਿਕਲ ਗਿਆ ਜਿਹੜਾ ਜੀ। ਹਾਂ, ਬਹੁਤ ਵਧੀਆ ਹੈ ਜੀ, ਬਹੁਤ ਵਧੀਆ ਕੀਤਾ ਜੀ।
ਚਲੋ, ਕੀ ਹਾਲ ਜੀ? ਠੀਕ, ਚਲੋ ਵਧੀਆ, ਠੀਕ ਹੈ।
ਇੱਕ ਲੇਅਰ ਜਿਹੜੀ ਇਹਨੂੰ ਲਾਸਟ ਪਾਵਾਂਗੇ ਨਾ, ਸਾਰਾ ਕੰਪਲੀਟ ਹੋ ਜਾਊਗਾ। ਬਾਅਦ ਫਿਰ ਕਰਾਂਗੇ ਨਾ। ਇਕੱਠੀ, ਉਹ ਇਕੱਠੀ, ਉਹ ਇਕੱਠੀ, ਫਿਰ ਅੰਡੂਲੇਸ਼ਨਾਂ ਖਤਮ ਹੋ ਜਾਣਗੀਆਂ।
ਉਹ ਉਹ ਇਕੱਠੀ ਪਾਓਗੇ? ਹਾਂ, ਠੀਕ ਠੀਕ। ਨਾਲੇ ਉਹ
ਮੰਤਰੀ ਸਾਹਿਬ, ਠੇਕੇਦਾਰ ਸਾਹਿਬ ਨੂੰ ਬੋਲ ਦਿਓ ਕਿ ਆਹ ਪਾਈਪ ਜਿਹੜੀ ਆ ਰੋਡ ਦੇ ਵਿੱਚ ਲੱਗੀ ਆ, ਡਬਲ ਗੱਡੀ ਕ੍ਰਾਸ ਨਹੀਂ
ਕੋਈ ਗੱਲ ਨਹੀਂ, ਪਟਾ ਦਾਂਗੇ, ਪਟਾ ਦਾਂਗੇ, ਪਟਾ ਦਾਂਗੇ।
ਕਿਹੜੀ ਪਾਈਪ ਹੈ? ਕਾਹਦੇ ਵਾਸਤੇ ਲਾਈ ਹੈ? ਹਾਂਜੀ, ਹੈਂ? ਨਾਲਾ ਤੇ ਆ ਗੱਬੇ, ਇਹਨੂੰ ਪੁ- ਪੁੱਟ ਦਿਓ।
ਪੁੱਟ ਦਿੰਦੇ ਸਰ, ਪੁੱਟ ਦਿੰਦੇ।
ਇਹਦਾ ਕਿਸੇ ਨੂੰ ਕੀ ਲਾਭ ਹੈ?
ਕੋਈ ਵੀ
ਹੈਂ? ਆਹੋ ਆਹੋ ਆ ਲੰਘੋ ਲੰਘੋ।
ਇਹ ਉਦਾਂ ਹੀ ਐਕਸੀਡੈਂਟ ਹੋਣ ਦਾ ਖਤਰਾ ਹੈ।
ਇੱਧਰੋਂ ਦੀ ਆ ਜਾਓ।
ਬੰਦ ਕਰਨਾ ਨਾਲਾ ਕੀ ਨਾਲਾ ਬੰਦ ਕਰਨਾ, ਕੀ ਕਰਨਾ?
ਜੀ। ਨਹੀਂ, ਉਹ ਪੈਸੇ ਪਾ। ਠੀਕ ਹੋ ਜੀ? ਹਾਂਜੀ, ਠੀਕ ਹੋ? ਚਲੋ ਲੈ ਆਓ ਫਿਰ ਗੱਡੀਆਂ ਇੱਧਰ। ਆ ਗਈਆਂ। ਤੇ ਰਜਿੰਦਰ, ਇਹ ਹੈ ਕਰਨੀ। ਵਾਹ, ਕਿੰਨੇ ਕਰੋੜ ਨਾਲ ਇਹ ਹੈ? ਸਾਢੇ ਨੌ। ਕਿੰਨੇ ਕਿਲੋਮੀਟਰ?
ਨੌ ਪੈਂਹਠ।
ਨੌ ਕਰੋੜ ਪੈਂਹਠ ਲੱਖ ਨਾਲ ਉਹ ਪਿੰਡ ਦੇ ਸਰਪੰਚ ਸਾਹਿਬ ਅੱਗੇ ਉਹ।
ਸਾਢੇ ਨੌ ਕਰੋੜ ਹੈ ਨਾ?
ਨੌ ਪੈਂਹਠ।
ਨੌ ਮੇਨਟੇਨੈਂਸ ਪਾ ਕੇ।
ਮੇਨਟੇਨੈਂਸ ਪਾ ਕੇ।
ਤੇ ਕਿਲੋਮੀਟਰ ਕਿੰਨੇ?
ਇਹ ਦਸ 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 ਪੁਆਇੰਟ ਅਠਾਹਠ।
ਕੋਈ ਨਹੀਂ, ਆ ਜਾਓ, ਆ ਜਾਓ।
ਜੀ ਮੰਤਰੀ ਸਾਹਿਬ, ਅੱਜ ਆਪ ਜੀ ਵੱਲੋਂ ਵਿਧਾਨ ਸਭਾ ਹਲਕਾ ਭੋਏ ਦੇ ਉਹ ਵੱਖ-ਵੱਖ ਰੋਡ ਜਿਹੜੇ ਕ- ਕਈ ਸਦੀਆਂ ਤੋਂ ਜਿਹੜੇ ਇਸ ਤਰ੍ਹਾਂ ਹੀ ਪਏ ਹੋਏ ਸੀ, ਜਿਹੜੇ ਬਣ ਹੀ ਨਹੀਂ ਸਕੇ, ਰੋਡ ਹੀ ਗਾਇਬ ਹੋ ਚੁੱਕੇ ਨੇ, ਉਹਨਾਂ ਦਾ ਨਿਰੀਖਣ ਕੀਤਾ ਗਿਆ ਜੀ। ਲੋਕਾਂ 'ਚ ਇੱਕ ਖੁਸ਼ੀ ਦੀ ਲਹਿਰ ਹੈ, ਕੀ ਕਹਿਣਾ ਆਪ ਜੀ?
ਨਹੀਂ, ਬਿਲਕੁਲ ਲੋਕ ਵੀ ਖੁਸ਼ ਨੇ ਤੇ ਮੇਰੇ ਲਈ ਵੀ ਇਹ ਤਸੱਲੀ ਵਾਲੀ ਗੱਲ ਹੈ ਕਿ ਮੈਂ ਅ, ਅੱਜ ਉਸ ਰੋਡ ਤੇ ਖੜਾ ਜਿਸ ਰੋਡ ਦਾ ਪਿਛਲੇ ਕਈ ਸਾਲਾਂ ਤੋਂ ਅ, ਲੋਕ ਸੰਤਾਪ ਭੋਗ ਰਹੇ ਸਨ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਨੌ ਕਰੋੜ ਪੈਂਹਠ ਲੱਖ ਰੁਪਏ ਦੀ ਲਾਗਤ ਦੇ ਨਾਲ ਇਸ ਸੜਕ ਦੇ ਨਿਰਮਾਣ ਕਾਰਜ ਆਰੰਭ ਕਰਾਏ ਸਨ। ਸੋ ਅ, ਲਗਭਗ ਇਹ ਗਿਆਰਾਂ ਬਾਰਾਂ ਕਿਲੋਮੀਟਰ ਦੀ ਸੜਕ ਹੈਗੀ ਆ। ਇਹ ਕੇਵਲ ਸੜਕ ਹੀ ਨਹੀਂ ਬਲਕਿ ਇਹਦੇ ਜਜ਼ਬਾਤ ਵੀ ਅ, ਲੋਕਾਂ ਦੇ ਇਸ ਸੜਕ ਨਾਲ ਜੁੜੇ ਆ, ਕਿਉਂਕਿ ਅ, ਸ਼ਹੀਦ ਗੁਰਬਚਨ ਸਿੰਘ ਸਲਾਰੀਆ ਉਹਨਾਂ ਦੀ ਅ, ਨਾਂ ਦੇ ਉੱਤੇ ਜਿਹੜਾ ਇਹ ਰੋਡ ਵੱਜਦਾ ਔਰ ਨਾਲ ਦੀ ਨਾਲ ਇਹ ਬਾਲੀਵੁੱਡ ਦੇ ਮਹਾਨ ਸਟਾਰ ਦੇਵਾਨੰਦ ਦੇ ਪਿੰਡ ਨਾਲ ਵੀ ਇਹ ਜੁੜਦਾ, ਘਰੋਟੇ ਦੇ ਨਾਲ। ਸੋ ਦੋ ਵੱਡੀਆਂ ਸ਼ਖਸੀਅਤਾਂ ਅ, ਜਿਨ੍ਹਾਂ ਨੇ ਅ, ਮੁਲਕ ਦੇ ਅੰਦਰ ਬਹੁਤ ਵੱਡੀ ਕੰਟਰੀਬਿਊਸ਼ਨ ਕੀਤੀ ਔਰ ਮੈਨੂੰ ਖੁਸ਼ੀ ਆ ਵੀ ਅੱਜ ਇਸ ਅ, ਰੋਡ ਦਾ ਜਿਹੜਾ ਨਿਰਮਾਣ ਕਾਰਜ ਆ ਉਹ ਅੰਤਮ ਅ, ਪੜਾਅ ਤੇ ਗੁਜ਼ਰ ਰਿਹਾ। ਅੱਜ ਲੁੱਕ ਪੈਣੀ ਸ਼ੁਰੂ ਹੋਈ ਆ। ਸੋ ਮੈਂ ਚੇਚਾ ਇਹਨੂੰ ਦੇਖਣ ਲਈ ਆਇਆ। ਸੋ ਮੇਰੇ ਨਾਲ ਤਮਾਮ ਸਾਡੇ ਇਹਨਾਂ ਲਾਗਲੇ ਪਿੰਡਾਂ ਦੇ ਸਰਪੰਚ ਸਾਹਿਬਾਨ, ਸਾਡੇ ਆਗੂ ਔਰ ਪੀ ਡਬਲ ਡੀ ਦੇ ਅਫਸਰ, ਠੇਕੇਦਾਰ ਸਾਰੇ ਇੱਥੇ ਮੌਜੂਦ ਨੇ ਔਰ ਜੋ ਅਸੀਂ ਚਾਹੁੰਦੇ ਹਾਂ ਵੀ ਕੁਆਲਿਟੀ ਦੇ ਨਾਲ ਕੰਮ ਹੋਵੇ, ਸਾਨੂੰ ਤਸੱਲੀ ਹੈ ਵੀ ਉਹ ਕੰਮ ਇੱਥੇ ਅ, ਚੰਗੀ ਕੁਆਲਿਟੀ ਨਾਲ ਹੋ ਰਿਹਾ। ਲੋਕ ਵੀ ਅ, ਖੁਸ਼ ਨੇ ਔਰ ਬੜੇ ਅ, ਥੋੜੇ ਸਮੇਂ ਦੇ ਅੰਦਰ ਇਹ ਸੜਕ ਦਾ ਨਿਰਮਾਣ ਕਾਰਜ ਕਰਕੇ ਹੁਣ ਕੁਝ ਦਿਨਾਂ ਦੀ ਗੱਲ ਆ ਵੀ ਇਹਨੂੰ ਸਮੂਥਲੀ ਅਸੀਂ ਲੋਕਾਂ ਨੂੰ ਸਮਰਪਿਤ ਕਰਾਂਗੇ। ਸੋ ਅੱਜ ਮੈਂ ਸੜਕਾਂ ਦੇ ਜਿਹੜੇ ਨਿਰਮਾਣ ਕਾਰਜ ਚੱਲ ਰਹੇ ਨੇ ਹਲਕੇ ਦੇ ਅੰਦਰ, ਅੱਜ ਉਹਨਾਂ ਨਿਰਮਾਣ ਕਾਰਜਾਂ ਨੂੰ ਦੇਖਣ ਦੇ ਲਈ ਅ, ਸਵੇਰ ਦੇ ਲੱਗੇ ਹਾਂ। ਸੋ ਇਸ ਤੋਂ ਬਾਅਦ ਅਸੀਂ ਅਲੀ ਖਾਨ ਨੂੰ ਜਾਣਾ, ਫਿਰ ਨਾਲ ਦੀ ਨਾਲ ਸ਼ੇਰਪੁਰ ਤੋਂ ਲੈ ਕੇ ਪੰਜੋੜ, ਫੂਲ ਪਿਆਰਾ ਅਪ ਟੂ ਸੁਜਾਨਪੁਰ ਉਹ ਰੋਡ ਦੇਖਣਾ। ਸੋ ਇਸੇ ਤਰ੍ਹਾਂ ਅ, ਜਿਹੜਾ ਭਰਿਆਲ ਲਾੜੀ ਧੋਬੜਾ ਅਪ ਟੂ ਤਾਰਾਗੜ੍ਹ ਉਹ ਰੋਡ ਦੇਖਣਾ। ਸੋ ਅੱਜ ਅ, ਰੋਡਾਂ ਦੀ ਅ, ਜਿਹੜੀ ਉਹ ਅ, ਕਹਿ ਸਕਦੇ ਹਾਂ ਕਿ ਆਪਾਂ ਜਿਹੜੀ ਉਹ ਨਿਰਮਾਣ ਕਾਰਜ ਆ ਉਹਨੂੰ ਚੈੱਕ ਕਰਨ ਲਈ, ਦੇਖਣ ਦੇ ਲਈ ਅੱਜ ਅਸੀਂ ਫੀਲਡ ਦੇ ਵਿੱਚ ਆ।